ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਆਪਾਂ ਦਸਵਾਂ ਸੈੱਟ ਸ਼ੁਰੂ ਕਰਨ ਲੱਗੇ ਹਾਂ। ਟੋਟਲ ਵੀਹ ਸੈੱਟ ਹੈਗੇ ਆ। ਤਾਂ ਦਸਵੇਂ ਸੈੱਟ ਦਾ ਪਹਿਲਾ ਪੈਰਾ ਬੇਟਾ ਧਿਆਨ ਨਾਲ ਪੜਾਂਗੇ। ਕਹਿੰਦਾ, ਜਦੋਂ ਗੈਸ ਲੀਕ ਹੋਈ ਤਾਂ ਮੈਂ ਬਹੁਤ ਛੋਟਾ ਸੀ। ਬੇਟਾ, ਗੈਸ ਲੀਕ ਦੀ ਮੇਰੇ ਖਿਆਲ ਭੋਪਾਲ ਦੀ ਘਟਨਾ ਬਾਰੇ ਗੱਲ ਕਰ ਰਿਹਾ ਹੋਊਗਾ। ਮੇਰੀ ਮਾਂ ਦੱਸਦੀ ਹੈ ਕਿ ਉਹ ਮੈਨੂੰ ਫੜ ਕੇ ਜਹਾਂਗੀਰਾਬਾਦ ਭੱਜ ਗਈ ਸੀ। ਇਹ ਗੈਸ ਲੀਕ ਦੀ ਘਟਨਾ। ਮੇਰੀ ਯਾਦ ਵਿੱਚ ਮੈਂ ਬਿਮਾਰੀ ਵਿੱਚ ਆਪਣਾ ਪਹਿਲਾ ਕਦਮ ਚੁੱਕਿਆ ਅਤੇ ਹੁਣ ਵੀ ਮੈਂ ਇਸ ਤੋਂ ਬਚ ਨਹੀਂ ਸਕਿਆ। ਠੀਕ ਹੈ, ਉਹ ਕਹਿੰਦਾ ਵੀ ਮੈਂ ਉਦੋਂ ਬਿਮਾਰ ਹੀ ਸੀ ਜਦੋਂ ਮੈਂ ਪਹਿਲਾ ਕਦਮ ਚੱਕਿਆ ਸੀ ਅਤੇ ਹੁਣ ਫੇਰ ਕਹਿੰਦਾ ਮੈਂ ਇਸ ਤੋਂ ਬਚ ਨਹੀਂ ਸਕਿਆ। ਇਸ ਵਿਚਾਲੇ ਕੁਝ ਸਮੇਂ ਲਈ ਕੁਝ ਰਾਹਤ ਮਿਲੀ ਸੀ, ਪਰ ਹੁਣ ਸਭ ਕੁਝ ਫਿਰ ਤੋਂ ਵਾਪਸ ਆ ਗਿਆ ਹੈ। ਤਾਂ ਬੇਟਾ, ਇਹ ਗੈਸ ਲੀਕੇਜ ਦੀ ਦੁਰਘਟਨਾ ਬਾਰੇ ਗੱਲ ਕਰ ਰਹੇ ਆ, ਠੀਕ ਹੈ। ਤਾਂ ਇਹ ਉਹਦੇ ਨਾਲ ਜਿਹੜੀਆਂ ਨੁਕਸਾਨ ਹੁੰਦੇ ਆ, ਠੀਕ ਹੈ। ਉਹ ਕਹਿੰਦਾ ਫਿਰ ਵਾਪਸ ਆ ਗਿਆ। ਮੇਰਾ ਗਲਾ ਅਤੇ ਅੱਖਾਂ ਸੁੱਜੀਆਂ ਹੋਈਆਂ ਹਨ। ਠੀਕ ਹੈ ਬੇਟਾ, ਉਹ ਜ਼ਹਿਰੀਲੀ ਗੈਸ ਕਿਤੋਂ ਲੀਕ ਹੋਈ ਹੋਊਗੀ। ਮੇਰਾ ਚਿਹਰਾ ਸੁੱਜਿਆ ਹੋਇਆ ਹੈ, ਮੇਰੇ ਗਲੇ ਅੰਦਰੋਂ ਖੂਨ ਵਗ ਰਿਹਾ ਹੈ, ਮੇਰਾ ਸਾਹ ਲੈਣਾ ਔਖਾ ਹੋ ਜਾਂਦਾ ਹੈ ਅਤੇ ਮੈਂ ਹੋਸ਼ ਗੁਆ ਬੈਠਦਾ ਹਾਂ। ਇਹ ਬੇਟਾ ਗੈਸ ਲੀਕੇਜ ਦੇ ਨਾਲ ਹੋਏ ਜਿਹੜੇ ਉਹਦੇ ਸਿੰਪਟਮ ਆ, ਉਹਨਾਂ ਬਾਰੇ ਗੱਲ ਕਰ ਰਿਹਾ, ਠੀਕ ਆ, ਲੱਛਣ। ਮੇਰੇ ਸਾਰੇ ਸਰੀਰ 'ਤੇ ਲਾਲ ਧੱਬੇ ਹਨ। ਪਹਿਲਾਂ ਇਹ ਚਟਾਕ ਇੱਕ ਰੁਪਏ ਦੇ ਸਿੱਕੇ ਦੇ ਬਰਾਬਰ ਵੱਡੇ ਹੁੰਦੇ ਸਨ, ਪਰ ਹੁਣ ਛੋਟੇ ਹੋ ਗਏ ਹਨ। ਮੇਰੇ ਸੱਜੇ ਪੈਰ ਕਾਰਨ ਮੈਨੂੰ ਤੁਰਨ ਵਿੱਚ ਮੁਸ਼ਕਲ ਆਉਂਦੀ ਹੈ ਅਤੇ ਮੇਰੇ ਪੈਰਾਂ ਨੂੰ ਮੈਂ ਮੇਰੇ ਪੈਰਾਂ ਨੂੰ ਦੇਖਦਾ ਹਾਂ, ਉਹ ਛਾਲਿਆਂ ਨਾਲ ਢਕੇ ਹੋਏ ਹਨ। ਕਿਉਂ ਛਾਲਿਆਂ ਨਾਲ ਢਕੇ ਹੋਏ ਬੇਟਾ? ਗੈਸ ਦੇ ਜਿਹੜੇ ਦੁਰਪ੍ਰਭਾਵ ਹੋਏ ਹੋਏ ਆ, ਠੀਕ ਹੈ। ਸਾਡੇ ਨਾਲ ਬਹੁਤ ਕੁਝ ਹੋ ਗਿਆ ਹੈ। ਗੈਸ ਕਾਰਨ ਸਾਡੀ ਜ਼ਿੰਦਗੀ ਹਮੇਸ਼ਾ ਲਈ ਬਦਲ ਗਈ ਹੈ। ਤਾਂ ਬੇਟਾ, ਕਾਫੀ ਦੇਰ ਪਹਿਲਾਂ ਭੋਪਾਲ ਦੇ ਵਿੱਚ ਗੈਸ ਕਾਂਡ ਹੋਇਆ ਸੀਗਾ, ਕੋਈ ਗੈਸ ਰਿਸ ਗਈ ਸੀ, ਉਹਦੇ ਦੁਸ਼ਪ੍ਰਭਾਵਾਂ ਬਾਰੇ ਆ ਜਿਹੜੀ ਇਹ ਗੱਲ ਕਰ ਰਿਹਾ ਹੈ, ਠੀਕ ਹੈ। ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਗੈਸ ਲੀਕ ਹੋਣ ਕਾਰਨ ਲੇਖਕ ਦੀ ਮਾਂ ਕਿੱਥੇ ਭੱਜ ਗਈ ਸੀਗੀ ਬੇਟਾ? ਤਾਂ ਆਪਾਂ ਪੈਰੇ ਦੇ ਵਿੱਚ ਪੜ੍ਹਿਆ, ਜਹਾਂਗੀਰਾਬਾਦ ਦੇ ਵਿੱਚ ਭੱਜ ਗਈ ਸੀ ਉਹਨੂੰ ਲੈ ਕੇ। ਕਿਹੜਾ ਸ਼ਬਦ ਲਹੂ ਦਾ ਸਮਾਨਾਰਥੀ ਹੈ? ਸਮਾਨਾਰਥੀ ਲਹੂ ਦਾ ਬੇਟਾ ਖੂਨ ਆ, ਠੀਕ ਹੈ। ਬਹੁਤ ਸਾਰਾ ਕੁਰਬਾਨੀ ਦੌੜਨਾ, ਇਹ ਤਾਂ ਹੈ ਹੀ ਨਹੀਂ। ਅੱਗੇ ਬੇਟਾ ਕੀ ਕਹਿੰਦਾ ਪਿਆ? ਕਹਿੰਦਾ, ਸਭ ਤੋਂ ਪਹਿਲਾਂ ਚਟਾਕ ਕਿਹੋ ਜਿਹੇ ਸਨ? ਪੱਚੀ ਪੈਸੇ ਦੇ, ਇੱਕ ਰੁਪਏ ਦੇ ਸਿੱਕੇ ਵਾਂਗ। ਤਾਂ ਬੇਟਾ, ਸਭ ਤੋਂ ਪਹਿਲਾਂ ਚਟਾਕ ਕਿਵੇਂ ਸੀ? ਇੱਕ ਰੁਪਏ ਦੇ ਸਿੱਕੇ ਵਾਂਗ। ਅੱਗੇ, ਸੋਜ ਦਾ ਅਰਥ ਹੈ ਸੁਕਾਉਣਾ, ਸੁੱਜਣਾ, ਸੋਨਾ, ਸੋਗ, ਸੁੱਜਣਾ। ਸੋਜ ਦਾ ਅਰਥ ਕੀ ਹੈ? ਸੁੱਜਣਾ, ਠੀਕ ਹੈ। ਜਦੋਂ ਇਹ ਘਟਨਾ ਵਾਪਰੀ, ਲੇਖਕ ਉਦੋਂ ਬਹੁਤ ਵੱਡਾ ਸੀ, ਬਹੁਤ ਛੋਟਾ ਸੀ, ਵਿਦੇਸ਼ ਵਿੱਚ ਸੀ, ਬੁੱਢਾ ਹੋ ਗਿਆ ਸੀ, ਬਹੁਤ ਛੋਟਾ ਸੀ ਬੇਟਾ। ਠੀਕ ਹੈ, ਸ਼ੁਰੂ 'ਚ ਹੀ ਕਹਿੰਦਾ ਨਾ, ਜਦੋਂ ਗੈਸ ਲੀਕ ਹੋਈ ਤਾਂ ਮੈਂ ਬਹੁਤ ਛੋਟਾ ਸੀ। ਗੈਸ ਲੀਕ ਦੀ ਘਟਨਾ ਬਾਰੇ ਗੱਲ ਕਰਦੇ ਪਏ ਆ। ਸੋ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ, ਤੇ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।